ਪੰਜਾਬ ਪੁਲਿਸ ਨੇ ਚੱਕ ਲਏ ਕੁੜੀਆਂ ਤੋਂ ਪਰਸ ਖੋਹ ਕੇ ਭੱਜਣ ਵਾਲੇ ਲੁਟੇਰੇ, ਵੇਖੋ ਫਿਰ ਕਿੰਜ ਤੋਤੇ ਵਾਂਗ ਮੰਨੇ ਸਾਰਾ ਜੁਰਮ।
ਜਿਹੜੇ ਸਨੈਚਿੰਗ ਪਿਛਲੇ ਦਿਨਾਂ 'ਚ ਸਨੈਚਿੰਗ, ਦੋ ਤਿੰਨ ਸਨੈਚਿੰਗਸ ਹੋਈਆਂ ਸੀ, ਜਿਹੜੀਆਂ ਕਾਫੀ ਜਿਹਦੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਜਿਹਦੇ ਵਿੱਚ ਪੁਲਿਸ ਵੱਲੋਂ ਚੰਗੀ ਕਾਰਵਾਈ ਕਰਦੇ ਹੋਏ ਜਿਹੜੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਤੇ ਜਿਨ੍ਹਾਂ ਵੱਲੋਂ ਇਹਨਾਂ ਨੂੰ ਟਰੇਸ ਕਰ ਲਿਆ ਗਿਆ ਤੇ ਜਿਹੜੇ ਦੋ ਜਣੇ ਇਹਦੇ ਵਿੱਚ ਗ੍ਰਿਫਤਾਰ ਕੀਤੇ ਗਏ ਆ, ਜਿਹਦੇ ਵਿੱਚ ਹਾਂਜੀ, ਆਕਾਸ਼ ਉਰਫ ਕਾਸ਼ੀ ਤੇ ਸਲੀਮ ਉਰਫ ਕਾਲੀ। ਆਕਾਸ਼ 23 ਕੁ ਸਾਲ ਦਾ ਹੈ ਤੇ ਜਿਹੜਾ ਸਲੀਮ ਉਰਫ ਕਾਲੀ ਹੈ ਉਹ 31 ਸਾਲ ਦਾ ਹੈ। ਤੇ ਇਹ ਦੂਜਾ ਬਸਤੀ ਆਵਾ ਦਾ ਰਹਿਣ ਵਾਲਾ ਇੱਕ, ਤੇ ਇੱਕ ਜਿਹੜਾ ਵਾਸੀ ਬੁਰਜ ਮੱਖਣ ਸਿੰਘ ਵਾਲਾ, ਥਾਣਾ ਲੱਖੋਕੇ ਬਹਿਰਾਮ ਦਾ ਰਹਿਣ ਵਾਲਾ। ਹਾਂਜੀ, ਜਿਹੜਾ ਲੜਕੀ ਕੋਲੋਂ ਸਨੈਚ ਕੀਤਾ ਸੀ ਪਰਸ, ਉਹ ਜਿਹੜੀ ਇੱਛੇ ਵਾਲਾ ਰੋਡ ਉੱਥੇ, ਉਹ ਇਹ ਤੋਂ ਰਿਕਵਰੀ ਹੋ ਗਈ ਆ। ਤੇ ਐਵੇਂ ਹੀ ਇਹ ਪੰਜ ਵਾਰਦਾਤਾਂ ਹੋਰ ਮੰਨੇ ਆ ਜਿਹੜੀ ਇਹਨਾਂ ਨੇ ਕੀਤੀਆਂ ਸੀ, ਜਿਹਦੀ ਬਾਕੀ ਦੀ ਰਿਕਵਰੀ ਸਾਡੀ ਚੱਲ ਰਹੀ ਆ। ਇਹਨਾਂ ਕੋਲੋਂ ਦੋ ਲੇਡੀਜ਼ ਰਿੰਗਸ ਬਰਾਮਦ ਹੋ ਗਈਆਂ, ਇੱਕ ਮੋਬਾਈਲ ਫੋਨ ਬਰਾਮਦ ਹੋ। ਦੇਖੋ, ਇੱਕ ਤਾਂ ਜਦੋਂ ਵੀ ਅਜਿਹੇ ਕੋਈ ਅਨਸਰ ਉਹਨਾਂ ਨੂੰ ਦਿਖਾਈ ਦਿੰਦੇ ਆ, ਜਾਂ ਤਾਂ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰ, ਉਹਨਾਂ ਨੂੰ ਕੁਝ ਦੂਰੀ ਤੋਂ, ਸੇਫ ਦੂਰੀ ਤੋਂ ਫੋਲੋ ਕਰ ਸਕਦੇ ਆ। ਜਿਹੜੇ ਨੌਜਵਾਨ ਆ, ਕੋਈ ਫੋਲੋ ਵੀ ਕੀਤਾ ਜਾ ਸਕਦਾ ਤੇ ਸਾਨੂੰ ਚੰਗੀਆਂ ਲੀਡਸ ਦੇ ਸਕਦੇ ਆ, ਜਿਹੜੀ ਲੀਡਸ ਤੋਂ ਆਪਾਂ ਇਹਨਾਂ ਨੂੰ ਫੜ ਸਕੀਏ। ਤੇ ਜੇ ਇਹਨਾਂ ਨੂੰ ਰੋਕ ਸਕਦੇ ਆ ਜੇ ਨੌਜਵਾਨ ਕੋਈ ਤਾਂ ਉਹ ਰੋਕਣ, ਪਰ ਕਈ ਵਾਰ ਕੋਈ ਹਥਿਆਰ ਹੋ ਸਕਦਾ, ਸਾਨੂੰ ਇਨਫੋਰਮ ਇਮੀਡੀਏਟਲੀ ਕਰ ਦੇਣ। ਜੋ ਵੀ ਉਹਨਾਂ ਬਾਰੇ ਨੋਟ ਕੀਤਾ ਜਾ ਸਕਦਾ ਨੋਟ ਕਰਕੇ, ਜੇ ਕੋਈ ਵੀਡੀਓ ਬਣ ਸਕਦੀ ਵੀਡੀਓ ਬਣਾ ਕੇ ਇਮੀਡੀਏਟਲੀ ਅਸੀਂ ਇਹਨਾਂ ਨੂੰ ਟੈਕਨੀਕਲੀ ਤੇ ਜਿਹੜੀ ਹਿਊਮਨ ਇੰਟੈਲੀਜੈਂਸ ਰਾਹੀਂ ਇਹਨਾਂ ਨੂੰ ਅਸੀਂ ਲੱਭਣ ਚ ਕਾਮਯਾਬ ਹੋਏ ਹਾਂ।
ਸਰ, ਇਹਨਾਂ ਵਿੱਚੋਂ ਇੱਕ ਚੋਰ ਭੱਜਦੇ ਹੋਏ ਡਿੱਗਾ ਵੀ ਹੈ ਫੜਨ ਦੇ?
ਆ ਇੱਕ ਜਣਾ ਜੀ ਡਿੱਗਿਆ ਉਹਦੇ ਜਿਹੜਾ ਉਸ ਟਾਈਮ ਪੁਲਿਸ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਡਿੱਗ ਕੇ ਸੱਟ ਲੱਗੀ।